ਸ਼ੌਕੀਨ ਜੱਟਾਂ ਦੀ ਗੱਲ ਕਰੀਏ ਤਾਂ ਸ਼ੌਕੀਨੀ ਜਿਹੜੀ ਆ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਦੀ ਆ। ਔਰ ਦੱਸ ਦਈਏ ਕਿ ਇੱਥੇ ਸਰਦਾਰ ਜੀ ਬੈਠੇ ਨੇ ਔਰ ਬੈਠੇ ਕਿੱਥੇ ਆ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਵੈਲ ਸੈਟਲਡ ਲੋਕ ਜਿਹੜੇ ਆ ਉਹ ਕਿਤੇ ਨਾ ਕਿਤੇ ਆਪਣੀ ਪਹਿਚਾਨ ਜਿਹੜੀ ਆ ਉਹ ਬਰਕਰਾਰ ਰੱਖਣਾ ਚਾਹੁੰਦੇ ਆ। ਔਰ ਅੱਜ ਉਸ ਜਗ੍ਹਾ ਤੇ ਬੈਠੇ ਆ ਕਿ ਜਿੱਥੇ ਨਿਸ਼ਾਨੀਆਂ ਨੇ ਸਰਦਾਰਾਂ ਦੀਆਂ, ਕਿ ਸਰਦਾਰਾਂ ਦੇ ਬੱਚੇ ਚਾਹੇ ਕੈਨੇਡਾ ਜਾਂ ਅਮਰੀਕਾ ਵਿੱਚ ਰਹਿੰਦੇ ਨੇ, ਲੇਕਿਨ ਇਤਿਹਾਸ ਨਾਲ ਵੀ ਜੁੜੇ ਨੇ ਔਰ ਆਪਣੀ ਇੱਕ ਪਹਿਚਾਨ ਹੈ, ਛਵੀ ਬਣਾ ਕੇ ਰੱਖੀ ਹੋਈ ਆ। ਔਰ ਦੱਸ ਦਈਏ ਕਿ ਇੱਟਾਂ ਦਾ ਭੱਠਾ, ਭੱਠਾ ਜਦੋਂ ਲੱਗ ਜਾਂਦਾ ਤਾਂ ਫਿਰ ਇੱਕ ਵਾਰ ਨਾਂ ਚੱਲਦਾ ਕਿ ਇਹ ਭੱਠੇ ਵਾਲੇ ਨੇ। ਔਰ ਇਹ ਸਰਦਾਰ ਨੇ, ਕਿੱਥੋਂ ਦੇ ਸਰਦਾਰ ਨੇ, ਗੱਲਬਾਤ ਕਰਦੇ ਆ ਔਰ ਕੀ ਕਰਦੇ ਆ ਇਹਨਾਂ ਦੇ ਬੱਚੇ ਔਰ ਕਿੰਨੇ ਸਮੇਂ ਤੋਂ ਭੱਠੇ ਦੀ ਲਾਈਨ 'ਚ ਪਏ ਹੋਏ ਆ। ਔਰ ਵੇਖ ਸਕਦੇ ਹੋ ਤੁਸੀਂ ਕਿ ਮਿਹਨਤ ਸਰਦੀ ਆ, ਲੋਕ ਆਪਣੇ ਰੂਮਾਂ ਵਿੱਚ ਕਮਰਿਆਂ 'ਚ ਬੈਠੇ ਹੋਏ ਆ, ਲੇਕਿਨ ਇਹ ਦੋਨੋਂ ਭਰਾ ਸਵੇਰ ਤੋਂ ਲੈ ਕੇ ਭੱਠੇ ਤੇ ਪਹੁੰਚ ਗਏ ਨੇ ਔਰ ਠੰਡ ਦੇ ਵਿੱਚ ਧੂਆਂ ਸੇਕ ਰਹੇ ਆ, ਕਿਉਂਕਿ ਆਪਣਾ ਕੰਮ ਹੈ ਜੋ ਮਿਹਨਤ ਹੈ ਹਰ ਬੰਦੇ ਨੂੰ ਕਰਨੀ ਚਾਹੀਦੀ ਹੈ। ਔਰ ਇਹ ਸਿੱਖਿਆ ਵਾ, ਇਹ ਸੁਨੇਹਾ ਪੰਜਾਬ ਦੇ ਲੋਕਾਂ ਨੂੰ ਔਰ ਹਰ ਦੇਸ਼ 'ਚ ਵਸਦੇ ਔਰ ਪ੍ਰਦੇਸ਼ਾਂ 'ਚ ਵਸਦੇ ਲੋਕਾਂ ਨੂੰ ਕਿ ਇਹ ਜਿਹੜੀ ਤੁਹਾਡੀ ਮਿਹਨਤ ਹੈ ਇਹ ਵਿਅਰਥ ਨਹੀਂ ਜਾਂਦੀ ਔਰ ਮਿਹਨਤ ਹਰ ਬੰਦੇ ਨੂੰ ਕਰਨੀ ਚਾਹੀਦੀ ਆ। ਗੱਲ ਕਰਦੇ ਆ ਸਰਦਾਰ ਜੀ ਨਾਲ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਇਹ ਸਰਦਾਰ ਜੀ, ਕਿਵੇਂ ਵੇਖਦੇ ਹੋ, ਬਹੁਤ ਸਾਰੇ ਲੋਕਾਂ ਦੇ ਬੱਚੇ ਜਿਹੜੇ ਆ ਉਹ ਬਾਹਰ ਚਲੇ ਗਏ ਆ, ਲੇਕਿਨ ਇੱਥੇ ਤੁਸੀਂ ਵੀ, ਤੁਹਾਡੇ ਵੀ ਬੱਚੇ ਬਾਹਰ ਗਏ ਹੋਏ ਆ, ਤੇ ਤੁਸੀਂ ਇਹ ਜਿਹੜਾ ਯਾਦਗਾਰ ਬਣਾ ਕੇ ਰੱਖੀ ਆ ਇੱਕ ਭੱਠਾ, ਇੱਕ ਬੱਚੇ ਉੱਥੇ ਵੀ ਦੱਸਦੇ ਹੋਣਗੇ ਕਿ ਸਾਡੇ ਕੋਲ ਉੱਥੇ ਭੱਠਾ ਹੈ, ਤੇ ਕਿਵੇਂ ਵੇਖਦੇ ਹੋ ਹਰ ਪਰਿਵਾਰ ਨੂੰ, ਹਰ ਮਾਂ ਪਿਓ ਨੂੰ ਇੱਕ ਇਹੋ ਜਿਹੀ ਛਵੀ ਜਿਹੜੀ ਆ ਬਣਾ ਕੇ ਰੱਖਣੀ ਚਾਹੀਦੀ ਹੈ ਜਾਂ ਕਿ?
ਹਾਂਜੀ। ਚਲੋ ਜੀ, ਸਾਡੇ ਕੋਲ ਜੱਦੀ ਪੁਸ਼ਤੀ ਜ਼ਮੀਨ ਹੈਗੀ ਸੀ ਇੱਥੇ ਤੇ ਮੈਂ ਵੀ ਬਾਹਰ ਸੀ। ਦੋ ਹਜ਼ਾਰ ਸੱਤ 'ਚ ਇਹਨਾਂ ਨੇ ਭੱਠਾ ਲਾਇਆ ਸੀ, ਛੋਟਾ ਬ੍ਰਦਰ ਨਾਲ ਸੀ, ਤੇ ਦੋ ਹਜ਼ਾਰ ਅੱਠ 'ਚ ਚੱਲਿਆ ਪਹਿਲੇ ਸੀਜ਼ਨ। ਤੇ ਉਦੋਂ ਬਾਅਦ ਫਿਰ ਇਹੀ ਕੰਮ ਕੁਮ ਕਰਦਾ ਰਿਹਾ, ਇੱਥੇ ਸੀ ਮੈਂ ਬਾਹਰ ਸੀ। ਫਿਰ ਚਲੋ ਓਵਰ ਦਾ ਪੀਰੀਅਡ ਬੱਚੇ ਵੀ ਸਾਡੇ ਚਲੇ ਗਏ ਤੇ ਅਸੀਂ ਫਿਰ ਹੌਲੀ ਹੌਲੀ ਚਲੀ ਜਾਂਦਾ ਜੀ ਇੱਥੇ। ਚਲੋ ਦੋਵੇਂ ਭਰਾ ਅਸੀਂ ਇੱਥੇ ਆ, ਬੱਚੇ ਬਾਹਰ ਦੇਖੀ ਜਾਂਦੇ ਨੇ ਆਪਣਾ, ਅਸੀਂ ਮਾੜਾ ਮੋਟਾ ਇੱਥੇ ਸਾਰੀ ਜਾਂਦੇ ਆ ਜੀ।
ਨਹੀਂ, ਜਦੋਂ ਤੁਸੀਂ ਬਾਹਰ ਜਾਂਦੇ ਹੋ, ਕਿੰਨੀ ਕੁ ਵਾਰ ਤੁਸੀਂ ਬਾਹਰ ਚਲੇ ਗਏ ਹੋ, ਜਾਂਦੇ ਹੋ, ਆਉਂਦੇ ਹੋ, ਕਿੰਨੀ ਕੁ ਵਾਰ ਤੁਹਾਡੇ ਚੱਕਰ ਲੱਗ ਚੁੱਕੇ?
ਮੈਂ ਪੰਜ ਛੇ ਵਾਰੀ ਤੇ ਕੈਨੇਡਾ ਜਾ ਆਇਆ ਜੀ, ਬਾਕੀ ਮੈਂ ਪੰਜੀ ਸਾਲ ਤੇ ਓਮਾਨ ਚ ਰਿਹਾ ਸਪੈਸ਼ਲ ਫੋਰਸਸ, ਤੇ ਇੱਦਾਂ ਹੀ ਚੱਲੀ ਜਾਂਦਾ ਜੀ।
ਨਹੀਂ, ਤੁਹਾਡਾ ਵਿਚਾਰ ਨਹੀਂ ਬਣਦਾ ਕਿ ਅਸੀਂ ਬਾਹਰ ਜਾ ਕੇ ਬਿਲਕੁਲ ਸੈਟਲ ਉੱਥੇ ਹੀ ਹੋ ਜਾਈਏ, ਉੱਥੇ ਜਾ ਕੇ ਪਾਰਕ 'ਚ ਬੈਠੀਏ ਜਿੱਥੇ ਬਜ਼ੁਰਗ ਬਹਿ ਕੇ ਗੱਪਾਂ ਮਾਰਦੇ ਆ, ਉਹ ਗੱਪਾਂ ਠੀਕ ਹੈ ਜਿਹੜੀਆਂ ਲੋਹੇ ਦੀਆਂ ਕੁਰਸੀਆਂ ਉੱਤੇ ਰੋਜ਼ ਬਹਿਣਾ ਜਾ ਕੇ, ਜਾਂ ਆਹ ਥੋੜਾ ਜਿਹਾ ਵਧੀਆ ਲੱਗਦਾ?
ਨਹੀਂ, ਜਦੋਂ ਕਦੇ ਬਜ਼ੁਰਗ ਹੋ ਜਾਂਗੇ ਫਿਰ ਵੇਖਾਂਗੇ ਲੋਹੇ ਦੀਆਂ ਕੁਰਸੀਆਂ ਤੇ ਬੈਠਣ ਦਾ। ਅਜੇ ਤੱਕ ਤੇ ਬਜ਼ੁਰਗ ਨਹੀਂ ਆਏ ਤੇ ਨਹੀਂ, ਹਾਰਡਲੀ ਇਕਹੱਤਰ, ਅਜੇ ਤੇ ਇਕਹੱਤਰ ਸਾਲ ਹੀ ਹੋਏ ਨੇ।
ਅੱਛਾ, ਅਜੇ ਬਜ਼ੁਰਗ ਨਹੀਂ ਹੋਏ?
ਫਿਰ ਬਾਅਦ ਚ ਦੇਖਾਂਗੇ, ਹੋਪਫੁਲੀ ਜੇ ਬੁੱਢੇ ਹੋ ਗਏ ਤੇ ਫਿਰ ਚੱਲ ਜਾਂਗੇ, ਲੇਕਿਨ ਨਹੀਂ, ਜਿਹੜੀ ਆਪਣੀ ਮਾਤ ਭੂਮੀ ਇਹਨੂੰ ਛੱਡਣ ਨੂੰ ਦਿਲ ਨਹੀਂ ਕਰਦਾ। ਜਿਹੜੇ ਨਜ਼ਾਰੇ ਇੱਥੇ, ਜਿਹੜੇ ਮਜ਼ੇ ਇੱਥੇ ਨੇ, ਬਾਹਰ ਕਿਤੇ ਕਿੱਥੇ ਨੇ।
ਔਰ ਦੱਸ ਦਈਏ ਕਿ ਆਹ ਬੜੀ ਵਧੀਆ ਗੱਲ ਹੈ ਕਿ ਅਜੇ ਇਕਹੱਤਰ ਸਾਲ ਉਮਰ ਹੈ, ਸਿਰਫ ਇਕਹੱਤਰ ਸਾਲ, ਔਰ ਸੱਠ ਸਾਲ ਤੋਂ ਬਾਅਦ ਕਹਿ ਦਿੰਦੇ ਆ ਬਜ਼ੁਰਗ ਹੋ ਗਏ ਆ, ਲੇਕਿਨ ਇਹ ਇਕਹੱਤਰਾਂ ਵਾਲੇ ਅਜੇ ਨਹੀਂ ਮੰਨਦੇ ਬਜ਼ੁਰਗ, ਅਜੇ ਵੀ ਸਵੇਰੇ ਉੱਠ ਕੇ ਧੂਏ ਤੇ ਬੈਠੇ ਆ ਔਰ ਆਪਣੇ ਕਿੱਤੇ ਦੇ ਉੱਤੇ ਬੈਠੇ ਆ। ਔਰ ਜੇ ਗੱਲ ਕਰੀਏ ਕਿ ਜਿਵੇਂ ਕਈ ਪਰਿਵਾਰਾਂ ਦੇ ਅਸੀਂ ਵੇਖਿਆ ਕਿ ਬੱਚੇ ਬਾਹਰ ਆ, ਲੇਕਿਨ ਇੱਥੇ ਉਹਨਾਂ ਨੇ ਵੀ ਭੱਠੇ ਤੇ ਪੰਪ ਲਾਏ ਆ ਔਰ ਉਹ ਬਜ਼ੁਰਗ ਬੜੀ ਦੌੜ ਵਿੱਚ ਆ ਵੀ ਅਸੀਂ ਹੁਣ ਚਲੇ ਜਾਣਾ, ਅਸੀਂ ਪੱਕੇ ਚਲੇ ਜਾਣਾ। ਇਹ ਪੱਕੇ ਜਾਣ ਨੂੰ ਤੁਹਾਡਾ ਮਨ ਨਹੀਂ ਅਜੇ ਕਰਦਾ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਐਬਸੋਲਿਊਟਲੀ ਕਦੇ ਵੀ ਨਹੀਂ।
ਇਹ
ਬੱਚਿਆਂ ਨਾਲ ਚਾਅ ਪਿਆਰ ਤੇ ਹੈਗਾ, ਹੁਣ ਗਾਂਹ ਪੋਤੇ ਪੋਤੀਆਂ ਨੇ, ਉਹਨਾਂ ਤੋਂ ਬਿਨਾਂ ਉਹ ਸਵੇਰੇ ਸਵੇਰੇ ਅਰਲੀ ਮਾਰਨਿੰਗ ਉੱਠਣ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰ ਲਈਦਾ ਹੈ ਨਾ ਜੀ, ਵੀਡੀਓ ਕਾਲਾਂ 'ਤੇ ਦਿਲ ਲੱਗਾ ਰਹਿੰਦਾ। ਤੇ ਉਹਨਾਂ ਨੂੰ ਵੀ ਹੁਣ ਸਾਲ ਹਰ ਸਾਲ ਸੱਦ ਲਿਆ ਕਰਾਂਗੇ, ਜਾਂ ਵਿੱਚ ਕਿਤੇ ਗਰਮੀਆਂ 'ਚ ਵੇਖਾਂਗੇ ਜੇ ਕਿਤੇ ਦੋ ਤਿੰਨ ਮਹੀਨੇ ਵਾਸਤੇ ਟਾਈਮ ਲੱਗ।
ਹੁਣ ਹੁਣ ਫੇਰ ਗਏ ਜਾਂ ਹੁਣ ਕਿੰਨਾ ਸਮਾਂ ਹੋ ਗਿਆ ਜਦੋਂ ਗਏ ਸੀ?
ਮੈਂ ਹੁਣੇ ਵਾਪਸ ਆਇਆ ਜੀ, ਮੈਨੂੰ ਮਹੀਨਾ ਹੋਇਆ, ਮੈਂ ਗਰਮੀਆਂ ਉੱਥੇ ਕੱਟ ਕੇ ਆਇਆ ਜੀ।
ਅੱਛਾ, ਗਰਮੀਆਂ ਉੱਥੇ ਕੱਟੀਆਂ ਤੇ ਸਰਦੀਆਂ ਜਿਹੜਾ ਇੱਥੇ ਨਿੱਘ ਕੱਟਦੇ ਹੋ।
ਇੱਥੇ ਆ ਗਿਆ। ਹਾਂਜੀ ਹਾਂਜੀ। ਤੇ ਉਹ ਤੋਂ ਪਹਿਲਾਂ ਵੀ ਮੈਂ ਦੋ ਸਾਲ ਕੰਟੀਨਿਊਸ ਰਿਹਾ, ਕਿ ਵੱਡੇ ਬੇਟੇ ਕੋਲ ਰਿਹਾ, ਫਿਰ ਛੋਟੇ ਕੋਲ ਰਿਹਾ। ਉਹ ਦੋਵੇਂ ਲਾਗੇ ਲਾਗੇ ਆ, ਮੀਨਸ ਕੋਈ ਚਾਰ ਕੁ ਘੰਟੇ ਦੀ ਫਲਾਈਟ ਹੈ, ਤੇ ਉਹਨਾਂ ਕੋਲ ਸੀ। ਇਹ ਤਾਂ ਚੱਲੀ ਜਾਂਦਾ ਜੀ ਬੱਚਿਆਂ ਕੋਈ ਇੱਦਾਂ। ਭਤੀਜੇ ਮੇਰੇ ਉੱਥੇ ਨੇ, ਭਾਂਜੇ ਉੱਥੇ ਨੇ, ਮਾਸੀ ਦੇ ਬੇਟੇ ਉੱਥੇ ਨੇ, ਸਾਰਾ ਪਰਿਵਾਰ ਹੀ ਆਲਮੋਸਟ ਆਲ ਉੱਥੇ। ਅਸੀਂ ਤਿੰਨੇ ਭਰਾ, ਸਾਡੇ ਤਿੰਨਾਂ ਦੇ ਸਾਰੇ ਬੱਚੇ ਟੋਟਲੀ ਉੱਥੇ ਨੇ। ਅਸੀਂ ਤਿੰਨੇ ਭਰਾ ਇਕੱਲੇ ਇਕੱਲੇ ਹਾਂ ਘਰ।
ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਇੱਥੇ ਆਪਣਾ ਰੁਜ਼ਗਾਰ ਜਿਹੜਾ ਉਹ ਨਹੀਂ ਛੱਡਣਾ ਚਾਹੀਦਾ, ਇੱਥੇ ਕੋਈ ਨਾ ਕੋਈ ਬੇਸ ਬਣਾ ਕੇ ਰੱਖਣਾ ਚਾਹੀਦਾ, ਕਿ ਜਾਂ ਪੂਰੇ ਜਿੱਦਾਂ ਜ਼ਮੀਨਾਂ ਵੇਚ ਕੇ ਵੀ ਲੋਕ ਚਲੇ ਗਏ, ਜਿਵੇਂ ਹੁਸ਼ਿਆਰਪੁਰ ਦੱਸਦੇ ਆ ਪੂਰਾ ਹੀ ਚਲਿਆ ਗਿਆ, ਉਹਨਾਂ ਦੀਆਂ ਇੱਥੇ ਨਿਸ਼ਾਨੀਆਂ ਵੀ ਨਹੀਂ ਰਹਿ ਗਈਆਂ।
ਹਾਂਜੀ ਹਾਂਜੀ, ਬਿਲਕੁਲ। ਵੇਖੋ ਜੀ, ਟਾਈਮ ਦਾ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ। ਆਫਟਰ ਆਲ ਉਹ ਦੂਜਾ ਹੀ ਦੇਸ਼ ਹੈ ਨਾ ਜੀ, ਤੇ ਇੱਥੇ ਆਪਣੇ ਬੇਸ ਤੇ ਥੋੜ੍ਹਾ ਬਹੁਤਾ ਕੋਲ ਰੱਖਣਾ ਹੀ ਚਾਹੀਦਾ। ਬਾਕੀ ਬੱਚਿਆਂ 'ਤੇ ਹੀ ਹੈ, ਉਹਨਾਂ ਨੇ ਕੀ ਪਤਾ ਇੱਥੇ ਆਉਣਾ ਆਉਣਾ ਤੇ ਕਹਿੰਦੇ ਆ, ਹੁਣ ਆਪਣੇ ਘਰ-ਬਾਰ ਪਰਿਵਾਰਾਂ 'ਚ ਉੱਥੇ ਠੀਕ ਨੇ, ਰਾਜੀ ਆਪਣੇ ਕੰਮਾਂ ਕਾਰਾਂ 'ਚ ਲੱਗੇ ਨੇ। ਤੇ ਚਲੋ ਜੇ ਅਸੀਂ ਇੱਥੇ ਆ ਤੇ ਜਿੰਨਾ ਚਿਰ ਸਾਡਾ ਚੱਲੀ ਜਾਂਦਾ ਚਲਾਈ ਜਾਂਦੇ, ਬਾਅਦ 'ਚ ਫਿਰ ਉਹਨਾਂ ਦੀ ਮਰਜ਼ੀ, ਉਹਨਾਂ ਨੇ ਜੋ ਕਰਨਾ ਉਹ ਕਰਨ।
ਇੱਥੋਂ ਨਾਲੋਂ ਸੁਸਾਇਟੀਆਂ ਮਾਹੌਲ ਉੱਥੋਂ ਦੇ ਥੋੜੇ ਸਾਫ਼ ਹੈ,
ਬਿਲਕੁਲ ਸਾਫ਼ ਹੈ ਜੀ, ਕੋਈ ਉੱਥੇ ਕੋਈ ਜ਼ਿਆਦਾ ਹੇਰਾਫੇਰੀ ਨਹੀਂ, ਕੋਈ ਕਿਸੇ ਨੂੰ ਨਹੀਂ। ਸਪੈਸ਼ਲੀ ਟ੍ਰੈਫਿਕ ਵਾਸਤੇ ਲੋਕੀ ਇੰਨੇ ਕੁ ਕੌਸ਼ੀਅਸ ਨੇ, ਕੋਈ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਂਦਾ, ਕੋਈ ਇੱਕ ਦੂਜੇ ਨੂੰ ਰਾਹ ਦਿੰਦਾ, ਆਪਣੀ ਪਾਰਕਿੰਗ ਆਪ ਵੇਖਦੇ ਆ। ਮਤਲਬ ਉਹ ਬੰਦੇ ਆਪਣੀ ਜ਼ਿੰਮੇਵਾਰੀ ਹਰ ਲਹਿਜੇ 'ਚ ਸਮਝਦੇ ਆ ਜੀ।
ਡਿਸਟਰਬੇਸ਼ਨ ਨਹੀਂ ਹੈ ਕਿਸੇ ਨੂੰ ਕਿਸੇ ਨਾਲ ਕੋਈ ਡਿਸਟਰਬੇਸ਼ਨ।
ਨਹੀਂ ਨਹੀਂ ਜੀ ਨਹੀਂ, ਕੋਈ ਨਹੀਂ ਹੈ। ਫਿਰ ਉੱਥੋਂ ਦੀ ਪੁਲਿਸ ਨੇ ਨਹੀਂ ਤੁਹਾਨੂੰ ਬਖਸ਼ਣਾ ਜੇ ਤੁਸੀਂ ਕੋਈ ਗਲਤੀ ਹੋ ਗਈ ਹੈ ਜਾਂ ਕਰ ਲਈ ਹੈ। ਇਸ ਕਰਕੇ ਕੋਈ ਵੀ ਗਲਤੀ ਕਰਨ ਤੋਂ ਪਹਿਲਾਂ ਲੋਕੀ ਸੌ ਵਾਰੀ ਸੋਚਦੇ ਆ ਉੱਥੇ।
ਉੱਥੇ ਤੁਸੀਂ ਬੈਲਟ ਲਗਾ ਕੇ ਗੱਡੀ ਚਲਾਉਂਦੇ,
ਬਿਲਕੁਲ ਜੀ, ਬੈਲਟ ਤੋਂ ਬਿਨਾਂ ਤੇ ਜਿਹੜਾ ਬੱਚਾ ਛੋਟਾ ਪਿੱਛੇ ਬੈਠਾ ਉਹਨੂੰ ਵੀ ਬੈਲਟ ਲਾਉਣੀ ਹੈ।
ਤੇ ਇੱਥੇ ਤੁਸੀਂ ਲਗਾਈ ਕਦੀ?
ਲਾਈਦਾ ਜੀ ਵੈਸੇ ਵੈਰੀ ਰੇਅਰ, ਜੇ ਪਤਾ ਹੋਵੇ ਵੀ ਇੱਥੇ ਪੁਲਿਸ ਵੇਖਦੀ ਆ, ਫੜਦੀ ਆ, ਫੇਰ ਲਾਈਦਾ ਜੀ।
ਅੱਛਾ, ਫੇਰ ਲਗਾਉਂਦੇ ਹੋ। ਤੇ ਉਹਦਾ ਵੈਸੇ ਤਾਂ ਅਸੀਂ ਤਾਂ ਕਦੀ ਵੇਖੀ ਨਹੀਂ।
ਨਹੀਂ ਲਾਈਦਾ ਬੈਲਟ, ਜਦੋਂ ਅੰਮ੍ਰਿਤਸਰ ਅੰਦਰ ਵੜਨਾ ਤਾਂ ਜਲੰਧਰ ਜਾਣਾ, ਬਾਈਪਾਸ ਤੋਂ ਪਹਿਲਾਂ ਲਾ ਲਈਦਾ ਵੀ ਹੁਣ ਜਲੰਧਰ ਆ ਗਿਆ। ਤੇ ਹੁਣ ਸਾਡੇ ਇੱਥੇ ਵੀ ਫੜਦੇ ਆ ਜੀ, ਗੁਰਦਾਸਪੁਰ ਵੀ ਸ਼ੁਰੂ ਕਰਤਾ ਇਹਨਾਂ ਨੇ, ਤੇ ਮੈਂ ਤੇ ਲਾਉਣਾ ਜੀ।
ਚਾਹੀਦਾ ਵੈਸੇ ਲੋਕਾਂ ਨੂੰ ਲਾਉਣੀ ਚਾਹੀਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬੈਲਟ ਲਾਉਣੀ ਚਾਹੀਦੀ। ਇਹ ਆਪਣੀ ਸੇਫਟੀ ਆ, ਇਹ ਕੋਈ ਕੋਈ ਬੰਦਸ਼ ਨਹੀਂ ਤੁਹਾਨੂੰ ਵੀ ਜਾਂ ਇਹ ਵੀ ਇੱਦਾਂ ਪਟਾ ਪਾਉਣਾ, ਇਹ ਤੁਹਾਨੂੰ ਸੇਵ ਕਰਦੇ ਆ ਕਦੇ ਮੇਜਰ ਐਕਸੀਡੈਂਟ ਤੋਂ, ਤੇ ਸਾਨੂੰ ਜ਼ਰੂਰੀ ਬੈਲਟ ਲਾਉਣੀ ਚਾਹੀਦੀ ਹੈ ਜੀ।
ਔਰ ਬਹੁਤ ਵਧੀਆ ਗੱਲਾਂ ਜਿਹੜੀਆਂ, ਵਿਚਾਰ ਜਿਹੜੇ ਆ ਉਹ ਵੇਖਣ ਨੂੰ ਮਿਲੇ ਆ। ਔਰ ਦੱਸ ਦਈਏ ਕਿ ਅਸੀਂ ਇਸ ਵੇਲੇ ਗੁਰਦਾਸਪੁਰ ਦੇ ਉਸ ਭੱਠੇ ਤੇ ਬੈਠੇ ਆ ਜੋ ਜੱਦੀ ਜੱਦੀ ਸਰਦਾਰ ਨੇ। ਜੱਦੀ ਸਰਦਾਰ ਜਿਹੜੇ ਆ, ਇਹ ਪਿੰਡ ਜੋਗਰ ਤੋਂ ਨੇ। ਔਰ ਦੱਸ ਦਈਏ ਕਿ ਇਹ ਜੋਗਰਾਂ ਵਾਲੇ ਸਰਦਾਰ ਗੁਰਦਾਸਪੁਰ ਜ਼ਿਲ੍ਹੇ ਦੇ ਗੁਰਦਾਸਪੁਰ ਮੇਨ ਸ਼ਹਿਰ ਦੇ ਵਿੱਚ ਰਹਿੰਦੇ ਆ ਔਰ ਰਿਹਾਇਸ਼ਾਂ ਇਹਨਾਂ ਦੀ ਇੱਥੇ ਆ, ਬੱਚੇ ਇਹਨਾਂ ਦੇ ਕੈਨੇਡਾ, ਅਮਰੀਕਾ ਵਿੱਚ ਸੈਟਲ ਨੇ। ਔਰ ਭੱਠੇ ਦਾ ਜਿਹੜਾ ਕਾਰੋਬਾਰ ਹੈ, ਲੰਬੇ ਸਮੇਂ ਤੋਂ ਹੈ। ਔਰ ਇਹਨਾਂ ਨੇ ਦੱਸਿਆ ਵੀ ਸ਼ੌਕੀਨ ਜਿਹੜਾ ਸੁਭਾਅ ਆ ਉਹ ਹੈ, ਖੁਸ਼ਦਿਲ ਸੁਭਾਅ ਨੇ। ਔਰ ਜਿਵੇਂ ਤੁਸੀਂ ਵੇਖ ਰਹੇ ਹੋ ਕਿ ਦੋਨੋਂ ਭਰਾ ਸਵੇਰ ਤੋਂ ਆ ਕੇ ਭੱਠੇ ਤੇ ਬਹਿ ਜਾਂਦੇ ਆ ਔਰ ਸ਼ਾਮ ਤੱਕ ਇੱਥੇ ਆ ਕੇ ਜਿਹੜਾ ਦਿਨ ਬਤੀਤ ਕਰਦੇ ਆ, ਇਹਨਾਂ ਪਰਿਵਾਰਾਂ ਦੇ ਵਿੱਚ ਜੋ ਪਰਿਵਾਰ ਭੱਠੇ ਤੇ ਕੰਮ ਕਰਦੇ ਆ ਔਰ ਹੱਸ ਖੇਡ ਕੇ ਸਮਾਂ ਬਤੀਤ ਕਰਦੇ ਆ। ਔਰ ਬਹੁਤ ਵਧੀਆ ਬਾਹਰ ਦੇ ਵੀ ਇਹਨਾਂ ਨੇ ਤਰੀਕੇ ਦੱਸੇ ਆ ਔਰ ਇੱਥੋਂ ਦੇ ਵੀ ਦੱਸੇ ਆ। ਕਿਹੜੇ ਕਿਹੜੇ ਸਰਦਾਰ ਜਿਹੜੇ ਆ ਉਹ ਇੱਥੇ ਕਾਰੋਬਾਰ ਸਾਂਭ ਕੇ ਬੈਠੇ ਨੇ, ਜਿਨ੍ਹਾਂ ਦੇ ਬੱਚੇ ਉੱਥੇ ਸੈਟਲ ਨੇ, ਤਾਂ ਕਿਹੜੇ ਸਰਦਾਰ ਜਿਹੜੇ ਆ ਪੂਰਾ ਕੁਝ ਇੱਥੋਂ ਸਮੇਟ ਕੇ ਬਾਹਰ ਬੱਚਿਆਂ ਕੋਲ ਚਲੇ ਗਏ ਆ ਔਰ ਉੱਥੇ ਜਾ ਕੇ ਪਾਰਕਾਂ ਵਿੱਚ ਪੱਕੀਆਂ ਲੋਹੇ ਦੀਆਂ ਕੁਰਸੀਆਂ ਤੇ ਬੈਠੇ ਨੇ ਔਰ ਉੱਥੇ ਜਾ ਕੇ ਆਪਣਾ ਸਮਾਂ ਬਤੀਤ ਕਰ ਰਹੇ ਆ। ਇਹਦੇ ਬਾਰੇ ਜਿਹਦੇ ਕੋਲ ਵੀ ਕੋਈ ਜਾਣਕਾਰੀ ਹੋਵੇ, ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।